ਸਤਿ ਸ਼੍ਰੀ ਅਕਾਲ ਦੋਸਤੋ, ਢੋਲਕੀ ਤੋਂ ਲੈ ਕੇ ਟਰੈਕਟਰ ਸਮੇਤ ਬਹੁਤ ਸਾਰੀਆਂ ਮਸ਼ੀਨਾਂ ਦੇ ਉੱਪਰ ਨਵੀਂ ਸਬਸਿਡੀ ਸਕੀਮ ਆ ਚੁੱਕੀ ਹੈ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ CHC ਖੇਤੀ ਮਸ਼ੀਨਰੀ ਸਬਸਿਡੀ ਸਕੀਮ ਦੇ ਬਾਰੇ, ਕਿਹੜੇ ਕਿਹੜੇ ਸੰਦਾਂ ਤੇ ਕਿੰਨੀ ਸਬਸਿਡੀ ਮਿਲਣੀ ਆ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਕਿਵੇਂ ਫਾਈਲ ਅਪਲਾਈ ਆਪਾਂ ਘਰ ਬੈਠੇ ਕਰ ਸਕਦੇ ਹਾਂ। ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਪੂਰੀ ਡਿਟੇਲ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਪੂਰੀ ਦੇਖਿਓ ਤੇ ਧਿਆਨ ਦੇ ਨਾਲ ਸੁਣਿਓ ਤਾਂ ਕਿ ਤੁਹਾਨੂੰ ਅੱਗੇ ਜਾ ਕੇ ਕੋਈ ਵੀ ਫਾਈਲ ਅਪਲਾਈ ਕਰਨ ਸਮੇਂ ਸਮੱਸਿਆ ਨਾ ਆਵੇ। ਤੇ ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਸਬਸਿਡੀ ਸਕੀਮਾਂ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਮਿਲ ਸਕੇ। ਤਾਂ ਦੋਸਤੋ, ਫਾਈਲ ਅਪਲਾਈ ਕਰਨ ਦੇ ਲਈ ਆਪਾਂ ਐਗਰੀ ਮਸ਼ੀਨਰੀ ਪੋਰਟਲ ਤੇ ਆ ਗਏ ਹਾਂ। ਤਾਂ ਇੱਥੇ ਜੋ ਸੱਜੇ ਹੱਥ ਉੱਪਰ ਆਪਸ਼ਨ ਦਿਖਾਈ ਦੇ ਰਿਹਾ ਮਸ਼ੀਨ ਸਕੀਮ, ਇਹਦੇ ਤੇ ਕਲਿੱਕ ਕਰਨੀ ਆ। ਤਾਂ ਇੱਥੇ ਤੁਸੀਂ ਸਾਰੀ ਡਿਟੇਲ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ, CRM scheme ਦੇ ਦਿਸ਼ਾ ਨਿਰਦੇਸ਼। ਇਸ ਤੋਂ ਇਲਾਵਾ ਜਿਹੜੀਆਂ ਫਰਮਾਂ ਸਰਕਾਰ ਤੋਂ ਮਨਜ਼ੂਰਸ਼ੁਦਾ ਹੈ, ਕਿਉਂਕਿ ਉਹਨਾਂ ਮਨਜ਼ੂਰਸ਼ੁਦਾ ਫਰਮਾਂ ਦੀਆਂ ਮਸ਼ੀਨਾਂ ਦੇ ਉੱਪਰ ਹੀ ਸਰਕਾਰ ਦੇ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ, ਤਾਂ ਉਹਨਾਂ ਸਾਰੀਆਂ ਫਰਮਾਂ ਦੀ ਡਿਟੇਲ ਇੱਥੇ ਦਿੱਤੀ ਹੋਈ ਹੈ। ਤਾਂ ਇਹ ਤੁਸੀਂ ਸਾਰੀ ਡਿਟੇਲ ਇੱਥੋਂ ਚੈੱਕ ਕਰ ਸਕਦੇ ਹੋ, ਕਿਹੜੀਆਂ-ਕਿਹੜੀਆਂ ਫਰਮਾਂ ਜਿਹੜੀਆਂ ਸਰਕਾਰ ਤੋਂ ਮਨਜ਼ੂਰਸ਼ੁਦਾ ਹੈ ਤੇ ਅੱਗੇ ਮਸ਼ੀਨਾਂ ਵੇਚਣ ਵਾਲੇ ਉਹਨਾਂ ਦੇ ਡੀਲਰ, ਸਾਰਿਆਂ ਦੀ ਡਿਟੇਲ ਇੱਥੇ ਦਿੱਤੀ ਹੋਈ ਹੈ। ਇਹ ਡਿਟੇਲ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਤਾਂ ਹੁਣ ਦੋਸਤੋ, ਜੋ ਉੱਪਰ ਆਪਸ਼ਨ ਨਜ਼ਰ ਆਇਆ ਸਕੀਮ ਦੇ ਦਿਸ਼ਾ ਨਿਰਦੇਸ਼, ਇਸ ਤੇ ਕਲਿੱਕ ਕਰੋਗੇ ਤਾਂ ਸਾਰੀ ਡਿਟੇਲ ਹੈ ਜਿਹੜੀ ਤੁਹਾਡੇ ਸਾਹਮਣੇ ਆ ਜਾਣੀ ਹੈ। ਤਾਂ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕੌਣ-ਕੌਣ ਅਪਲਾਈ ਕਰ ਸਕਦਾ ਹੈ: ਵਿਅਕਤੀਗਤ ਕਿਸਾਨ, ਰਜਿਸਟਰਡ ਕਿਸਾਨ ਗਰੁੱਪ, ਸਹਿਕਾਰੀ ਸਭਾਵਾਂ, ਪੰਚਾਇਤਾਂ, ਕਿਸਾਨ ਉਤਪਾਦਕ ਸੰਗਠਨ। ਤਾਂ ਇੱਥੇ ਸਾਰੀ ਡਿਟੇਲ ਦੋਸਤੋ ਤੁਸੀਂ ਚੈੱਕ ਕਰ ਲੈਣੀ ਆ, ਫਾਈਲ ਅਪਲਾਈ ਕਰਨ ਤੋਂ ਪਹਿਲਾਂ ਕਿੰਨੀ ਸਬਸਿਡੀ ਮਿਲਣੀ ਹੈ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਤਾਂ ਸਾਰੀ ਡਿਟੇਲ ਇੱਥੇ ਦਿੱਤੀ ਹੋਈ ਹੈ। ਤਾਂ ਇਹ ਸਾਰੀ ਡਿਟੇਲ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣੀ ਹੈ। ਦੋਸਤੋ, ਇਸ ਸਕੀਮ ਦੇ ਤਹਿਤ ਸਿਰਫ ਉਹੀ ਕਿਸਾਨ ਅਪਲਾਈ ਕਰ ਸਕਦਾ ਹੈ ਜਿਸ ਦੇ ਨਾਂ ਤੇ ਜ਼ਮੀਨ ਹੈ ਜਾਂ ਜਿਸ ਦਾ ਜੇ ਫਾਰਮ ਬਣਿਆ ਹੋਵੇ, ਕਿਉਂਕਿ ਉਹ ਕਿਸਾਨ ਅਨਾਜ ਖਰੀਦ ਪੋਰਟਲ ਤੇ ਰਜਿਸਟਰਡ ਹੁੰਦਾ ਤਾਂ ਉੱਥੋਂ ਹੀ ਸਾਰਾ ਡਾਟਾ ਜਿਹੜਾ ਇਸ ਪੋਰਟਲ ਨੇ ਚੱਕਣਾ ਹੁੰਦਾ। ਤੇ ਇਸ ਤੋਂ ਇਲਾਵਾ ਦੋਸਤੋ, ਫਾਈਲ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਜਿਹੜਾ ਟਰੈਕਟਰ ਦੀ ਕਾਪੀ ਦੀ ਜਿਹੜੀ ਇੱਕ ਤੁਸੀਂ PDF file ਬਣਾ ਲੈਣੀ ਹੈ। ਇਸ ਤੋਂ ਇਲਾਵਾ ਤੁਹਾਡੇ ਨਾਮ ਜਿਹੜੀ ਵੀ ਜ਼ਮੀਨ ਹੈ ਉਸ ਦੀ ਫਰਦ ਦੀ ਵੀ ਇੱਕ ਤੁਸੀਂ PDF file ਬਣਾ ਕੇ ਪਹਿਲਾਂ ਰੱਖ ਲੈਣੀ ਹੈ। ਤੇ ਉਸ ਤੋਂ ਬਾਅਦ ਤੁਸੀਂ ਜੋ ਇਹ ਪੀਲੀ ਪੱਟੀ ਨਜ਼ਰ ਆ ਰਹੀ ਹੈ ਲੌਗਇਨ ਫਾਰ agri machinery, ਇੱਥੇ ਕਲਿੱਕ ਕਰਨੀ ਹੈ ਤਾਂ ਆਪਣੇ ਸਾਹਮਣੇ ਲੌਗਇਨ ਵਾਲੀ ਵਿੰਡੋ ਖੁੱਲ੍ਹ ਜਾਣੀ ਹੈ। ਤੇ ਇੱਥੇ ਪਹਿਲੇ ਬਾਕਸ ਦੇ ਵਿੱਚ ਆਪਾਂ ਆਪਣਾ ਮੋਬਾਈਲ ਨੰਬਰ ਭਰਨਾ ਹੈ, ਦੂਸਰੇ ਦੇ ਵਿੱਚ ਪਾਸਵਰਡ ਭਰਨਾ ਤੇ ਹੇਠਾਂ ਜੋ ਕੈਪਚਾ ਦਿੱਤਾ ਹੋਇਆ ਇਹ ਕੈਪਚਾ ਆਪਾਂ ਭਰ ਦੇਣਾ।
ਅਗਰ ਤੁਹਾਡੇ ਕੋਲ ਪਾਸਵਰਡ ਨਹੀਂ ਜਾਂ ਤੁਸੀਂ ਪਾਸਵਰਡ ਭੁੱਲ ਗਏ ਹੋ, ਤਾਂ ਹੇਠਾਂ ਜੋ ਆਪਸ਼ਨ ਨਜ਼ਰ ਆ ਰਿਹਾ ਫੋਰਗਟ ਪਾਸਵਰਡ ਦਾ, ਇਸ ਆਪਸ਼ਨ 'ਤੇ ਕਲਿੱਕ ਕਰੋਗੇ ਤਾਂ ਆਪਣੇ ਸਾਹਮਣੇ ਜਿਹੜਾ ਇਹ ਅੱਗੇ ਅਗਲੀ ਵਿੰਡੋ ਖੁੱਲ੍ਹਣੀ ਹੈ ਤੇ ਇੱਥੇ ਤੁਸੀਂ ਆਪਣਾ ਰਜਿਸਟਰਡ ਜਿਹੜਾ ਮੋਬਾਈਲ ਨੰਬਰ ਭਰ ਦੇਣਾ। ਉਸ ਤੋਂ ਬਾਅਦ ਕੈਪਚਾ ਭਰ ਕੇ ਸੈਂਡ OTP 'ਤੇ ਕਲਿੱਕ ਕਰ ਦੇਣਾ, ਤਾਂ ਤੁਸੀਂ ਆਪਣਾ ਜਿਹੜਾ ਨਵਾਂ ਪਾਸਵਰਡ ਇੱਥੇ ਸੈੱਟ ਕਰ ਸਕਦੇ ਹੋ। ਤੇ ਪਾਸਵਰਡ ਭਰ ਕੇ ਤੁਸੀਂ ਆਪਣੀ ID ਖੋਲ੍ਹ ਲੈਣੀ ਹੈ। ਤੇ ਇਸ ID ਦੇ ਉੱਪਰ ਦੋਸਤੋ, ਜੋ ਉੱਪਰ ਸੱਜੇ ਹੱਥ ਲਾਈਨਾਂ ਦਿਖਾਈ ਦੇ ਰਹੀਆਂ, ਇਹਨਾਂ ਲਾਈਨਾਂ ਦੇ ਉੱਪਰ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਜਿਹੜੇ ਅੱਗੇ ਕਈ ਤਰ੍ਹਾਂ ਦੇ ਆਪਸ਼ਨ ਖੁੱਲ੍ਹ ਕੇ ਆ ਜਾਣੇ ਆ, apply for CDP, apply for SMAM। ਤਾਂ ਇੱਥੇ ਆਪਾਂ ਅਪਲਾਈ ਫਾਰ ਸਮੈਮ ਦੇ ਉੱਪਰ ਕਲਿੱਕ ਕਰਾਂਗੇ ਤਾਂ ਅਗਲੀ ਵਿੰਡੋ ਆਪਣੇ ਸਾਹਮਣੇ ਖੁੱਲ੍ਹ ਚੁੱਕੀ ਹੈ। ਤੇ ਇੱਥੇ ਆਪਾਂ ਸਿਲੈਕਟ ਗਰੁੱਪ ਦੇ ਉੱਪਰ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਦੋ ਆਪਸ਼ਨ ਆਉਣਗੇ, ਇੰਡੀਵਿਜੂਅਲ ਫਾਰਮਰ ਤੇ CHC। ਤਾਂ ਆਪਾਂ CHC ਦੇ ਤਹਿਤ ਅਪਲਾਈ ਕਰਨਾ, ਤਾਂ ਆਪਾਂ CHC 'ਤੇ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਆਪਾਂ ਇੱਥੇ ਇਨਵੈਸਟਮੈਂਟ ਸਿਲੈਕਟ ਕਰਨੀ ਆ। ਤੇ ਇੱਥੇ ਦੋਸਤੋ, ਤੁਸੀਂ 10 ਲੱਖ ਰੁਪਏ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦੀ ਮਸ਼ੀਨਰੀ ਤੇ ਸਬਸਿਡੀ ਲੈ ਸਕਦੇ ਹੋ। ਤੇ ਇੱਥੇ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਇਨਵੈਸਟਮੈਂਟ ਹੈ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਣੇ ਸਾਹਮਣੇ ਜਿਹੜੀ ਅਗਲੀ ਵਿੰਡੋ ਖੁੱਲ੍ਹਣੀ ਹੈ ਫਰਦ ਦੀ, ਤਾਂ ਇੱਥੇ ਆਪਾਂ ਆਪਣੀ ਜਿਹੜੀ ਜ਼ਮੀਨ ਦੀ ਫਰਦ ਦੀ ਫਾਈਲ ਜਿਹੜੀ ਬਣਾਈ ਹੋਈ ਹੈ, PDF file, ਉਹ ਫਾਈਲ ਆਪਾਂ ਇੱਥੇ ਅਪਲੋਡ ਕਰ ਦੇਣੀ ਹੈ। ਤੇ ਇਸ ਕਿਸਾਨ ਦੀ ਜਿਹੜੀ ਆਪਾਂ ਟਰੈਕਟਰ ਦੀ ਡਿਟੇਲ ਪਹਿਲਾਂ ਭਰੀ ਹੋਈ ਹੈ, ਤੇ ਜਿਹੜੇ ਕਿਸਾਨਾਂ ਦੀ ਟਰੈਕਟਰ ਦੀ ਡਿਟੇਲ ਪਹਿਲਾਂ ਨਹੀਂ ਭਰੀ ਹੋਈ, ਤੇ ਇਸ ਤੋਂ ਬਾਅਦ ਜਿਹੜੀ ਅਗਲੀ ਵਿੰਡੋ ਟਰੈਕਟਰ ਦੀ ਡਿਟੇਲ ਭਰਨ ਦੇ ਲਈ ਵੀ ਖੁੱਲ੍ਹ ਸਕਦੀ ਹੈ। ਤਾਂ ਤੁਸੀਂ ਆਪਣੀ ਟਰੈਕਟਰ ਦੀ RC ਦਾ ਨੰਬਰ ਭਰ ਦੇਣਾ, ਕਿੰਨੇ HP tractor ਹੈ, ਉਹ ਸਾਰੀ ਡਿਟੇਲ ਭਰ ਦੇਣੀ ਹੈ ਤੇ ਆਪਣੇ ਟਰੈਕਟਰ ਦੀ ਜਿਹੜੀ RC ਦੀ PDF file ਬਣਾਈ ਹੋਈ ਹੈ, ਉਹ ਫਾਈਲ ਇੱਥੇ ਭਰ ਦੇਣੀ ਹੈ। ਤੇ ਉਸ ਤੋਂ ਬਾਅਦ ਆਪਣੇ ਸਾਹਮਣੇ ਜਿਹੜੀ ਇੱਥੇ ਮਸ਼ੀਨਾਂ ਦੀ ਲਿਸਟ ਖੁੱਲ੍ਹ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ, ਪਹਿਲਾ ਆਪਸ਼ਨ ਜਿਹੜਾ ਨਜ਼ਰ ਆ ਰਿਹਾ ਹੈ ਟਰਾਂਸਪਲਾਂਟਰ, ਪੈਡੀ ਟਰਾਂਸਪਲਾਂਟਰ ਦਾ। ਤਾਂ ਇਹ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ 4 ਰੋ, 4 ਤੋਂ 8 ਰੋ ਵਾਲੀ ਤੇ ਵੱਖੋ ਵੱਖਰੇ ਜਿਹੜੇ ਪਲਾਂਟਰ ਇੱਥੇ ਦਿੱਤੇ ਹੋਏ ਆ, ਤਾਂ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਜਿਹੜੀਆਂ ਮਸ਼ੀਨਾਂ ਦੀ ਇੱਥੇ ਸਿਲੈਕਸ਼ਨ ਕਰਨੀ ਹੈ। ਅਗਲਾ ਜਿਹੜਾ ਨਿਊਮੈਟਿਕ ਪਲਾਂਟਰ ਆ ਗਿਆ, ਜੋ ਕਿ ਵੈਕਿਊਮ ਵਾਲਾ ਮੱਕੀ ਦੀ ਬਿਜਾਈ ਦੇ ਵਿੱਚ ਅੱਜ ਕੱਲ੍ਹ ਕਾਫੀ ਪਾਪੂਲਰ ਹੋ ਚੁੱਕਿਆ ਹੈ, ਤਾਂ ਇਹ ਮਸ਼ੀਨ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਉਸ ਤੋਂ ਇਲਾਵਾ ਟਰੈਕਟਰ ਆਪਰੇਟਡ ਸਪਰੇਅਰ ਆ ਗਿਆ। ਉਸ ਤੋਂ ਅੱਗੇ ਦੋਸਤੋ DSR machine ਆ ਗਈਆਂ, 9 ਤੋਂ ਲੈ ਕੇ 13 ਟਨ ਵਾਲੀ ਮਸ਼ੀਨ ਤੁਸੀਂ ਇੱਥੇ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਰੈਜ਼ਡ ਬੈੱਡ ਪਲਾਂਟਰ ਆ ਗਿਆ। ਅਗਲੀ ਮਸ਼ੀਨ ਦੋਸਤੋ ਮੱਕੀ ਦੀ ਕਟਾਈ ਵਾਲੀ ਸਿੰਗਲ ਰੋ ਵਾਲੀ ਮਸ਼ੀਨ ਹੈ ਤੇ ਇਸ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਉਸ ਤੋਂ ਅੱਗੇ ਦੋਸਤੋ ਲੱਕੀ ਸੀਡ ਡਰਿੱਲ, ਜੋ ਕਿ ਝੋਨੇ ਦੀ ਵੀ ਸਿੱਧੀ ਬਿਜਾਈ ਕਰਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਫਸਲਾਂ ਦੀ ਇਹ ਮਸ਼ੀਨ ਬਿਜਾਈ ਕਰਦੀ ਹੈ ਤੇ ਨਾਲੋਂ ਨਾਲ ਨਦੀਨ ਨਾਸ਼ਕ ਦੀ ਸਪਰੇਅ ਵੀ ਕਰਦੀ ਹੈ, ਤਾਂ ਇਹ ਮਸ਼ੀਨ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਉਸ ਤੋਂ ਅੱਗੇ ਦੋਸਤੋ ਆ ਗਿਆ ਟਰੈਕਟਰ ਆਪਰੇਟਡ ਸਪਰੇਅਰ।
ਤਾਂ ਇਹ ਟਰੈਕਟਰ ਵਾਲੀ ਜੋ ਸਪਰੇਅ ਕਰਨ ਵਾਲਾ ਪੰਪ ਹੈ, ਇਸ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਉਸ ਤੋਂ ਅੱਗੇ ਬੰਡ ਫਾਰਮਰ, ਵੱਟਾਂ ਪੋਚਣ ਵਾਲੀ ਜਿਹੜੀ ਮਸ਼ੀਨ ਹੈ, ਇਸ ਦੇ ਉੱਪਰ ਵੀ ਸਬਸਿਡੀ ਇਸ ਸਕੀਮ ਦੇ ਤਹਿਤ ਵੀ ਤੁਸੀਂ ਲੈ ਸਕਦੇ ਹੋ। ਅੱਗੇ ਦੋਸਤੋ, ਜੋ ਝੋਨਾ ਲਾਉਣ ਵਾਲਾ ਪਲਾਂਟਰ ਹੈ, ਉਹਦੇ ਵਾਸਤੇ ਪਨੀਰੀ ਬੀਜਣ ਵਾਲੀਆਂ ਮਸ਼ੀਨਾਂ, ਤਾਂ ਇਹਨਾਂ ਮਸ਼ੀਨਾਂ ਦੇ ਉੱਪਰ ਵੀ ਤੁਸੀਂ ਇਸ ਸਕੀਮ ਦੇ ਤਹਿਤ ਸਬਸਿਡੀ ਲੈ ਸਕਦੇ ਹੋ। ਅੱਗੇ ਦੋਸਤੋ, ਸਟੋਨ ਕਲੈਕਟਰ, ਜੋ ਕਿ ਪਹਾੜੀ ਏਰੀਆ ਵਾਸਤੇ ਹੈ। ਅਗਲੀ ਮਸ਼ੀਨ ਸ਼ੂਗਰ ਕੇਨ ਹਾਰਵੈਸਟਰ, ਗੰਨੇ ਦੀ ਕਟਾਈ ਕਰਨ ਵਾਲੀ ਮਸ਼ੀਨ, ਤਾਂ ਇਸ ਸਕੀਮ ਦੇ ਵਿੱਚ ਵੀ ਜਿਹੜਾ ਇਸ ਮਸ਼ੀਨ ਦੇ ਉੱਪਰ ਸਬਸਿਡੀ ਮਿਲ ਰਹੀ ਹੈ। ਅੱਗੇ ਦੋਸਤੋ, ਬੂਮ ਸਪਰੇਅਰ ਆ ਗਿਆ, ਜੋ ਕਿ ਇੰਜਨ ਵਾਲਾ ਸਪਰੇਅ ਪੰਪ ਹੈ, ਤਾਂ ਇਸ ਪੰਪ ਦੇ ਉੱਪਰ ਵੀ ਜਿਹੜਾ ਸਬਸਿਡੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਅੱਗੇ ਦੋਸਤੋ, ਢੋਲਕੀਆਂ ਆ ਗਈਆਂ, ਪਾਵਰ ਆਪਰੇਟਡ ਤੇ ਹੱਥ ਨਾਲ ਚੱਲਣ ਵਾਲੀਆਂ, ਬੈਟਰੀ ਵਾਲੀਆਂ। ਤਾਂ ਇਹ ਤੁਸੀਂ ਇੱਥੇ ਢੋਲਕੀਆਂ ਆਪਣੀ ਜ਼ਰੂਰਤ ਦੇ ਮੁਤਾਬਕ ਇਹਨਾਂ ਦੀ ਸਿਲੈਕਸ਼ਨ ਜਿਹੜੀ ਕਰ ਸਕਦੇ ਹੋ। ਅੱਗੇ ਦੋਸਤੋ, ਟਰੈਕਟਰ ਆ ਗਿਆ, 20 HP ਤੋਂ ਲੈ ਕੇ 70 HP ਤੱਕ ਦੇ ਟਰੈਕਟਰ ਹੈ, ਟੂ ਵੀਲ ਤੇ ਫੋਰ ਵੀਲ ਟਰੈਕਟਰ ਹੈ। ਤਾਂ ਇਹਨਾਂ ਦੇ ਵਿੱਚੋਂ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ ਇਹਨਾਂ ਦੀ ਸਿਲੈਕਸ਼ਨ ਕਰ ਸਕਦੇ ਹੋ। ਤਾਂ ਇਹਨਾਂ ਟਰੈਕਟਰਾਂ ਦੇ ਉੱਪਰ ਵੀ ਦੋਸਤੋ, ਇਸ ਸਕੀਮ ਦੇ ਤਹਿਤ ਜਿਹੜੀ ਸਬਸਿਡੀ ਮਿਲਣੀ ਹੈ। ਤਾਂ ਕਸਟਮ ਹਾਇਰਿੰਗ ਸੈਂਟਰ ਤੋਂ ਭਾਵ ਹੈ ਦੋਸਤੋ, ਤੁਸੀਂ ਜਿਹੜੀ ਆਪਣੇ ਏਰੀਏ ਦੀ ਜ਼ਰੂਰਤ ਦੇ ਹਿਸਾਬ ਦੇ ਨਾਲ ਆਪਣੀਆਂ ਜਿਹੜੀਆਂ ਮਸ਼ੀਨਾਂ 10 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦੀਆਂ ਮਸ਼ੀਨਾਂ ਦੇ ਉੱਪਰ ਸਬਸਿਡੀ ਲੈ ਕੇ ਆਪਣਾ ਇੱਕ ਸੈਂਟਰ ਬਣਾ ਸਕਦੇ ਹੋ, ਜੋ ਕਿ ਬਾਕੀ ਕਿਸਾਨਾਂ ਨੂੰ ਕਿਰਾਏ 'ਤੇ ਸੰਦ ਦੇਣ ਦਾ ਕੰਮ ਵੀ ਕਰ ਸਕਦੇ ਹੋ। ਤਾਂ ਇੱਥੇ ਦੋਸਤੋ, ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਕ ਮਸ਼ੀਨਾਂ ਦੀ ਸਿਲੈਕਸ਼ਨ ਕਰ ਲੈਣੀ ਹੈ। ਤੇ ਉਸ ਤੋਂ ਬਾਅਦ ਹੇਠਾਂ ਜੋ ਆਪਸ਼ਨ ਨਜ਼ਰ ਆ ਰਿਹਾ, ਮਸ਼ੀਨ ਆਵੇਦਨ ਕਰਨ ਦੇ ਲਈ ਕਲਿੱਕ ਕਰੋ, ਇਸ ਆਪਸ਼ਨ ਦੇ ਉੱਪਰ ਕਲਿੱਕ ਕਰ ਦੇਣਾ। ਤਾਂ ਇਸ ਤੋਂ ਬਾਅਦ ਦੋਸਤੋ, ਆਪਣੇ ਸਾਹਮਣੇ ਜੋ ਜੋ ਆਪਾਂ ਮਸ਼ੀਨਾਂ ਸਿਲੈਕਟ ਕੀਤੀਆਂ, ਉਹਨਾਂ ਦੀ ਕੀਮਤ ਤੇ ਉਹਨਾਂ ਦਾ ਕੁੱਲ ਜੋੜਾ ਜਿਹੜਾ ਇੱਥੇ ਆਪਣੇ ਸਾਹਮਣੇ ਆ ਚੁੱਕਿਆ ਹੈ। ਤਾਂ ਇਸ ਤੋਂ ਬਾਅਦ ਆਪਾਂ ਜਮ੍ਹਾਂ ਕਰੋ ਦੇ ਉੱਪਰ ਕਲਿੱਕ ਕਰਾਂਗੇ। ਤਾਂ ਦੋਸਤੋ, ਦੇਖ ਸਕਦੇ ਹੋ, ਆਪਣੀ ਫਾਈਲ ਹੈ ਜਿਹੜੀ ਉਹ ਸਫਲਤਾਪੂਰਵਕ ਅਪਲਾਈ ਹੋ ਚੁੱਕੀ ਹੈ। ਹੁਣ ਆਪਾਂ ਓਕੇ ਤੇ ਕਲਿੱਕ ਕਰਾਂਗੇ ਤਾਂ ਅਗਲੀ ਵਿੰਡੋ ਆਪਣੇ ਸਾਹਮਣੇ ਟੋਕਨ ਮਨੀ ਦੀ ਖੁੱਲ੍ਹ ਚੁੱਕੀ ਹੈ। ਤਾਂ ਇੱਥੇ ਦੋਸਤੋ, ਆਪਾਂ ਟੋਕਨ ਮਨੀ ਦਾ 5000 ਰੁਪਇਆ ਭਰਨਾ ਹੈ। ਇਹ ਆਪਾਂ ਗੂਗਲ ਪੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਣਾ 5000 ਰੁਪਇਆ ਆਨਲਾਈਨ ਇੱਥੇ ਭਰ ਸਕਦੇ ਹਾਂ। ਇਹ 5000 ਰੁਪਇਆ ਰਿਫੰਡੇਬਲ ਹੋਵੇਗਾ। ਤੁਹਾਡੀ ਫਾਈਲ ਪਾਸ ਹੁੰਦੀ ਆ ਜਾਂ ਨਹੀਂ ਹੁੰਦੀ, ਸਰਕਾਰ ਦੇ ਵੱਲੋਂ ਵਾਪਸ ਤੁਹਾਡੇ ਖਾਤੇ ਦੇ ਵਿੱਚ ਇਹ 5000 ਰੁਪਇਆ ਪਾ ਦਿੱਤਾ ਜਾਵੇਗਾ। ਸਬਸਿਡੀ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਸ ਸਕੀਮ ਦੇ ਤਹਿਤ 50 ਤੋਂ 80% ਤੱਕ ਸਬਸਿਡੀ ਮਿਲੇਗੀ। ਸਿੰਗਲ ਕਿਸਾਨ ਦੇ ਲਈ 50% ਸਬਸਿਡੀ, ਅਗਰ ਤੁਸੀਂ ਗਰੁੱਪ ਬਣਾ ਕੇ ਫਾਈਲ ਅਪਲਾਈ ਕਰਦੇ ਹੋ ਤਾਂ 80% ਤੱਕ ਇਸ ਸਕੀਮ ਦੇ ਤਹਿਤ ਤੁਸੀਂ ਸਬਸਿਡੀ ਲੈ ਸਕਦੇ ਹੋ। ਲਾਸਟ ਤਰੀਕ ਦੀ ਗੱਲ ਕਰੀਏ ਤਾਂ ਦੋਸਤੋ, 4 ਦਸੰਬਰ 2025 ਤੱਕ ਤੁਸੀਂ ਆਪਣੀਆਂ ਅਰਜ਼ੀਆਂ ਆਨਲਾਈਨ ਇਸ ਪੋਰਟਲ ਤੇ ਅਪਲਾਈ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ CHC scheme ਦੇ ਤਹਿਤ ਮਿਲਣ ਵਾਲੀ ਸਬਸਿਡੀ ਬਾਰੇ ਪੂਰੀ ਜਾਣਕਾਰੀ। ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।